ਜਿਹੜੀ ਘਟਨਾ ਦੀ ਆਪਾਂ ਗੱਲ ਕਰਨ ਲੱਗੇ ਹਾਂ, ਬਟਾਲਾ ਬਟਾਲਾ ਦੇ ਥਾਣਾ ਸੇਖਵਾਂ, ਸੇਖਵਾਂ ਦੇ ਅਧੀਨ ਪੈਂਦਾ ਪਿੰਡ ਰਾਮਪੁਰਾ। ਉੱਥੋਂ ਦੇ ਰਹਿਣ ਵਾਲੇ ਮੁਖਤਿਆਰ ਸਿੰਘ ਆਪਣੀ ਪੜ੍ਹਾਈ ਤੋਂ ਬਾਅਦ ਆਰਮੀ ਦੇ ਵਿੱਚ ਭਰਤੀ ਹੁੰਦੇ ਨੇ। ਉਸ ਤੋਂ ਬਾਅਦ ਉਹ ਦੇਸ਼ ਦੀ ਸੇਵਾ ਦੇ ਲਈ ਪੂਰੇ ਦੇਸ਼ ਦੇ ਵਿੱਚ ਜਿੱਥੇ-ਜਿੱਥੇ ਉਹਨਾਂ ਦੀ ਡਿਊਟੀ ਲੱਗਦੀ, ਆਪਣੀ ਸੇਵਾ ਨਿਭਾਉਂਦੇ ਨੇ। ਉੱਨੀ ਸੌ ਛਿਆਨਵੇਂ ਦੇ ਵਿੱਚ ਉਹਨਾਂ ਦਾ ਵਿਆਹ ਹੁੰਦਾ ਹੈ ਰਣਜੀਤ ਕੌਰ ਨਾਮ ਦੀ ਔਰਤ ਦੇ ਨਾਲ। ਵਿਆਹ ਤੋਂ ਬਾਅਦ ਇਹਨਾਂ ਦੇ ਘਰ ਤਿੰਨ ਬੱਚੇ ਹੁੰਦੇ ਨੇ। ਵੱਡਾ ਬੇਟਾ ਸੁਰਜੀਤ ਸਿੰਘ, ਉਦੋਂ ਛੋਟੀ ਬੇਟੀ ਹੁੰਦੀ ਹੈ ਸਿਮਰਨਜੀਤ ਕੌਰ ਤੇ ਉਸ ਤੋਂ ਬੇਟਾ ਛੋਟਾ ਫਿਰ ਇੱਕ ਬੇਟਾ ਹੁੰਦਾ ਕਰਨ। ਤਿੰਨ ਬੱਚੇ ਹੋ ਜਾਂਦੇ ਨੇ, ਦੋਵਾਂ ਜੀਆਂ ਦਾ ਪਰਿਵਾਰ ਹੁੰਦਾ। ਹਾਲਾਂਕਿ ਜਿਹੜੇ ਮੁਖਤਿਆਰ ਸਿੰਘ ਸੀ, ਉਹ ਆਪਣੀ ਡਿਊਟੀ ਦੌਰਾਨ ਜ਼ਿਆਦਾਤਰ ਬਾਹਰ ਹੀ ਰਹਿੰਦੇ ਸੀ। ਜਦੋਂ ਕਿਤੇ ਮਹੀਨੇ ਦੋ ਮਹੀਨੇ ਦੀ ਸਾਲ ਦੇ ਵਿੱਚ ਛੁੱਟੀ ਮਿਲਦੀ, ਉਦੋਂ ਘਰ ਆਉਣਾ ਜਾਣਾ ਸੀ। ਬੱਚਿਆਂ ਦਾ ਪਾਲਣ ਪੋਸ਼ਣ ਘਰ ਰਹਿ ਕੇ ਰਣਜੀਤ ਕੌਰ ਹੀ ਕਰਦੇ ਨੇ। ਫਿਰ ਉਹਨਾਂ ਦੀ ਰਿਟਾਇਰਮੈਂਟ ਹੁੰਦੀ ਹੈ। ਰਿਟਾਇਰਮੈਂਟ ਤੋਂ ਬਾਅਦ ਉਹ ਗੁਜਰਾਤ ਦੇ ਜਾਮਨਗਰ ਦੇ ਵਿੱਚ ਫਿਰ ਦੁਬਾਰਾ ਇੱਕ ਨੌਕਰੀ ਲੱਭਦੇ ਨੇ, ਉੱਥੇ ਜਾ ਕੇ ਫਿਰ ਜੌਬ ਕਰਨਾ ਸ਼ੁਰੂ ਕਰਦੇ ਨੇ। ਆਪਣੇ ਪਰਿਵਾਰ ਨੂੰ ਹੋਰ ਬਿਹਤਰ ਜ਼ਿੰਦਗੀ ਦੇਣ ਦੇ ਲਈ ਉਧਰੋਂ ਪੈਨਸ਼ਨ ਤੇ ਦੂਜੇ ਪਾਸੋਂ ਤਨਖਾਹ ਆਏਗੀ ਤੇ ਜਿਹੜੇ ਮੇਰੇ ਬੱਚੇ ਨੇ ਉਹਨਾਂ ਦਾ ਪਾਲਣ ਪੋਸ਼ਣ ਹੋਰ ਵਧੀਆ ਤਰੀਕੇ ਨਾਲ ਹੋ ਸਕੇਗਾ, ਉਹਨੂੰ ਵਧੀਆ ਤਰੀਕੇ ਨਾਲ ਪੜ੍ਹਾ ਸਕਾਂਗੇ। ਘਰ ਦੇ ਵਿੱਚ ਫਿਰ ਰਣਜੀਤ ਕੌਰ ਤੇ ਉਹ ਤਿੰਨ ਬੱਚੇ ਹੀ ਹੁੰਦੇ ਨੇ। ਰਣਜੀਤ ਕੌਰ ਨੂੰ ਹੁਣ ਆਦਤ ਪੈ ਚੁੱਕੀ ਸੀ, ਆਪਣੇ ਪਤੀ ਤੋਂ ਬਿਨਾਂ ਉਹਨੇ ਸਾਰੀ ਆਪਣੀ ਜ਼ਿੰਦਗੀ ਕੱਢੀ ਤੇ ਹੁਣ ਬੱਚਿਆਂ ਦੇ ਨਾਲ, ਕਿਉਂਕਿ ਬੱਚੇ ਵੀ ਵੱਡੇ ਹੋ ਚੁੱਕੇ ਸੀ। ਅਠਾਈ ਅਪ੍ਰੈਲ ਦੋ ਹਜ਼ਾਰ ਸੋਲਾਂ ਨੂੰ ਘਰ ਸੁੱਤੇ ਪਏ ਇੱਕਦਮ ਜਿਹੜਾ ਬੇਟਾ ਹੁੰਦਾ ਕਰਨ, ਉਹਦੀ ਉਮਰ ਉਸ ਸਮੇਂ ਬਾਰਾਂ ਸਾਲ ਸੀ, ਉਹ ਚੀਕਦਾ, ਉਹ ਰੋਂਦਾ। ਜਦੋਂ ਰੋਂਦਾ ਤਾਂ ਸਾਰੇ ਉੱਠਦੇ ਨੇ। ਮਾਂ ਉਹਨੂੰ ਆਪਣੀ ਗੋਦੀ ਦੇ ਵਿੱਚ ਲੈਂਦੀ ਹੈ, ਉਹ ਤੋਂ ਪੁੱਛਦੀ ਹੈ ਵੀ ਹੋਇਆ। ਉਹਦਾ ਕਹਿਣਾ ਸੀ ਵੀ ਮੈਨੂੰ ਇੱਕਦਮ ਐਵੇਂ ਲੱਗਿਆ ਜਿਵੇਂ ਕੋਈ ਪਰਛਾਈ ਦਿਖੀ ਹੈ ਕਮਰੇ ਦੇ ਵਿੱਚ ਤੇ ਉਹ ਮੈਨੂੰ ਆਪਣੇ ਵੱਲ ਖਿੱਚਦੀ ਹੋਵੇ। ਇਸ ਗੱਲ ਤੋਂ ਉਹ ਡਰ ਜਾਂਦੇ ਨੇ। ਹੁਣ ਮਾਂ ਜਿਹੜੀ ਸੀ ਹੋਰ ਜ਼ਿਆਦਾ ਘਬਰਾ ਜਾਂਦੀ ਹੈ, ਉਹਨੂੰ ਗੋਦੀ ਦੇ ਵਿੱਚ ਲੈਂਦੀ ਹੈ ਤਾਂ ਦਿਨ ਚੜ੍ਹਦਾ ਹੈ। ਫਿਰ ਉਹ ਕਹਿੰਦੀ ਹੈ ਵੀ ਮੈਂ ਪੰਡਤ ਜੀ ਕੋਲ ਲੈ ਕੇ ਜਾਣਾ ਇਹਨੂੰ, ਸਾਡੇ ਘਰ ਦੇ ਵਿੱਚ ਜ਼ਰੂਰ ਕੋਈ ਭੂਤ ਪ੍ਰੇਤ ਦਾ ਚੱਕਰ ਹੈ। ਜਿਹੜਾ ਵੱਡਾ ਭਰਾ ਹੁੰਦਾ ਸੁਰਜੀਤ, ਉਹ ਸਤਾਰਾਂ ਸਾਲ ਦਾ ਹੋ ਚੁੱਕਿਆ ਸੀ। ਉਹ ਕਹਿੰਦਾ ਸੀ ਵੀ ਨਹੀਂ, ਪੰਡਤ ਕੋਲ ਨਹੀਂ ਜਾਣਾ, ਕਿਉਂਕਿ ਤੁਸੀਂ ਪੰਡਤ ਕੋਲ ਜਾਂਦੇ ਹੋ, ਪਿੰਡ ਦੇ ਲੋਕ ਗੱਲਾਂ ਕਰਦੇ ਨੇ ਤੇ ਇਹੋ ਜਿਹੇ ਵਹਿਮਾਂ ਭਰਮਾਂ ਦੇ ਵਿੱਚ ਕੁਝ ਨਹੀਂ ਰੱਖਿਆ। ਤੇ ਕੁੜੀ ਜਿਹੜੀ ਹੁੰਦੀ ਹੈ ਸਿਮਰਜੀਤ, ਉਹਦੀ ਉਮਰ ਵੀ ਪੰਦਰਾਂ ਸਾਲ ਸੀ, ਉਹ ਵੀ ਆਪਣੀ ਮਾਂ ਨੂੰ ਕਹਿੰਦੀ ਹੈ ਵੀ ਅਸੀਂ ਕਿਸੇ ਪੰਡਤ ਕੋਲ ਨਹੀਂ ਜਾਣਾ। ਸੁਰਜੀਤ ਦਾ ਕਹਿਣਾ ਸੀ ਵੀ ਅੱਜ ਤੋਂ ਬਾਅਦ ਕਰਨ ਮੇਰੇ ਨਾਲ ਸੋਏਗਾ ਤੇ ਡਰਨ ਦੀ ਕੋਈ ਗੱਲ ਨਹੀਂ, ਸਾਨੂੰ ਤਾਂ ਕਦੇ ਕੁਝ ਦਿਸਿਆ ਨਹੀਂ। ਹੁਣ ਇਹ ਗੱਲ ਹਜੇ ਚੱਲਦੀ ਹੁੰਦੀ ਹੈ, ਉਸੇ ਸਮੇਂ ਘਰ ਦੇ ਵਿੱਚ ਆਉਂਦੇ ਨੇ ਕਸ਼ਮੀਰ ਸਿੰਘ, ਜਿਹੜੇ ਮੁਖਤਿਆਰ ਸਿੰਘ ਦੇ ਛੋਟੇ ਭਰਾ ਸੀ। ਉਹਨਾਂ ਨੂੰ ਸਾਰੀ ਗੱਲ ਦੱਸੀ ਜਾਂਦੀ ਹੈ। ਉਹਨਾਂ ਨੂੰ ਵੀ ਹੁੰਦਾ ਵੀ ਚੱਲ ਬੱਚਿਆਂ ਦਾ ਮਾਮਲਾ ਹੈ, ਕੋਈ ਗੱਲ ਨਹੀਂ, ਜਾ ਆਓ, ਇੱਕ ਵਾਰੀ ਪੁੱਛ ਆਓ, ਸ਼ਾਇਦ ਕੋਈ ਚੱਕਰ ਹੋਵੇ, ਕਿਉਂਕਿ ਬੱਚਿਆਂ ਦੇ ਮਾਮਲੇ ਦੇ ਵਿੱਚ ਆਪਾਂ ਰਿਸਕ ਨਹੀਂ ਲੈ ਸਕਦੇ। ਤਿਆਰ ਹੋ ਜਾਂਦੇ ਨੇ ਸਾਰੇ ਬੱਚੇ। ਫੈਸਲਾ ਇਹ ਹੁੰਦਾ ਹੈ ਵੀ ਮਾਂ ਵੀ ਜਾਏਗੀ ਤੇ ਤਿੰਨੇ ਬੱਚੇ ਵੀ ਜਾਣਗੇ। ਪੰਡਤ ਜੀ ਕੋਲ ਉੱਥੇ ਜਾ ਕੇ ਜੋ ਵੀ ਉਹ ਦੱਸਣਗੇ, ਉਸ ਹਿਸਾਬ ਨਾਲ ਉਪਾਅ ਕੀਤੇ ਜਾਣਗੇ। ਜਿਹੜੇ ਪੰਡਤ ਸੀ ਸੁਨੀਲ ਕੁਮਾਰ ਜਿਨ੍ਹਾਂ ਦਾ ਨਾਮ ਸੀ, ਉਹਨੂੰ ਲੋਕ ਸਨੀ ਪੰਡਤ ਕਹਿੰਦੇ ਸੀ। ਹੁਣ ਜਿਹੜੇ ਪੰਡਤ ਜੀ ਦੀ ਗੱਲ ਚੱਲਦੀ ਸੀ, ਇਹ ਪੰਡਤ ਬੇਸਿਕਲੀ ਰਹਿਣ ਵਾਲੇ ਸੀ ਹਿਮਾਚਲ ਪ੍ਰਦੇਸ਼। ਹਿਮਾਚਲ ਪ੍ਰਦੇਸ਼ ਦੇ ਵਿੱਚ ਜ਼ਿਲ੍ਹਾ ਬਿਲਾਸਪੁਰ, ਪਿੰਡ ਹਠਰਵਾ, ਉੱਥੇ ਰਹਿਣ ਵਾਲੇ ਹੁੰਦੇ ਨੇ ਰਮੇਸ਼ ਚੰਦਰ।
ਉਹ ਜੋਤਿਸ਼ ਵਗੈਰਾ ਦਾ ਕੰਮ ਕਰਦੇ ਸੀ, ਲੋਕਾਂ ਨੂੰ ਪੁੱਛਿਆ ਪਾਛਿਆ ਦਿੰਦੇ ਸੀ। ਪਿੰਡ ਦੇ ਵਿੱਚ ਉਹਨਾਂ ਦੀ ਵਧੀਆ ਇੱਜ਼ਤ ਬਣੀ ਹੋਈ ਸੀ। ਉਹਨਾਂ ਦਾ ਬੇਟਾ ਸੀ ਸੁਨੀਲ। ਰਮੇਸ਼ ਚੰਦਰ ਜੀ ਨੂੰ ਇਹ ਸੀ ਵੀ ਉਹਨਾਂ ਦਾ ਬੇਟਾ ਪੜ੍ਹ ਲਿਖ ਕੇ ਡਾਕਟਰ ਬਣੇ, ਪਰ ਜਿਹੜਾ ਸੁਨੀਲ ਸੀ ਉਹ ਆਪਣੇ ਪਿਤਾ ਜੀ ਦੀਆਂ ਜਿਹੜੀਆਂ ਪੋਥੀ ਵਗੈਰਾ ਜੋ ਵੀ ਕਿਤਾਬਾਂ ਸੀ ਉਹਨਾਂ ਨੂੰ ਪੜ੍ਹ ਪੜ੍ਹ ਕੇ ਉਹ ਵੀ ਜਿਹੜਾ ਸੀ ਜੋਤਿਸ਼ੀ ਦੇ ਕੰਮ ਲੱਗ ਜਾਂਦਾ ਕਰਨ, ਜੰਤਰ ਮੰਤਰ ਦਾ ਕੰਮ ਲੱਗ ਜਾਂਦਾ ਕਰਨ। ਪਰ ਪਿੰਡ ਦੇ ਵਿੱਚ ਉਹਦੀ ਕੋਈ ਖਾਸ ਇੱਜ਼ਤ ਨਹੀਂ ਹੁੰਦੀ ਤੇ ਵੈਸੇ ਵੀ ਉਹਦੇ ਪਿਤਾ ਨੂੰ ਇਹ ਸੀ ਪੜ੍ਹ ਲਿਖ ਕੇ ਡਾਕਟਰ ਬਣੇ। ਸੁਨੀਲ ਦਾ ਵਿਆਹ ਹੁੰਦਾ, ਪਰ ਸੁਨੀਲ ਹੁਣ ਜਦੋਂ ਪਿੰਡ ਦਿਆਂ ਦੇ ਵਿੱਚ ਇੱਜ਼ਤ ਨਹੀਂ ਹੁੰਦੀ ਤੇ ਕੰਮ ਚੱਲ ਨਹੀਂ ਸਕਦਾ। ਸੁਨੀਲ ਘਰੋਂ ਜਾਂਦਾ ਵੀ ਮੈਂ ਹੋਰ ਕਿਤੇ ਜਾ ਕੇ ਜੌਬ ਕਰਾਂਗਾ। ਉਹ ਆਪਣੇ ਘਰੋਂ ਨਿਕਲਦਾ ਤੇ ਪਿੰਡ ਰਜ਼ਾਦਾ ਜਿਹੜਾ ਬਟਾਲਾ ਦੇ ਅਧੀਨ ਹੀ ਹੁੰਦਾ, ਉੱਥੇ ਆ ਕੇ ਇੱਕ ਕਿਰਾਏ ਤੇ ਮਕਾਨ ਲਿਆ ਜਾਂਦਾ। ਮਕਾਨ ਦੇ ਜਿਹੜੇ ਅਗਲੇ ਪਾਸੇ ਹੁੰਦਾ ਆਪਣੀ ਜੋਤਿਸ਼ ਦੀ ਦੁਕਾਨ ਖੋਲ੍ਹ ਲੈਂਦਾ, ਪਿੱਛੇ ਆਪ ਰਹਿਣਾ ਸ਼ੁਰੂ ਕਰ ਦਿੰਦਾ। ਉਹ ਬਹੁਤ ਜਲਦੀ ਜਿਹੜਾ ਸਨੀ ਪੰਡਤ ਹੁੰਦਾ ਉਹਦਾ ਜੋਤਿਸ਼ ਵਿੱਦਿਆ ਦਾ ਤੇ ਜੰਤਰ ਮੰਤਰ ਦਾ ਕੰਮ ਬੜੇ ਵਧੀਆ ਤਰੀਕੇ ਨਾਲ ਚੱਲਣਾ ਸ਼ੁਰੂ ਹੁੰਦਾ। ਪਿੰਡ ਦੇ ਲੋਕ ਉਹਨੂੰ ਬਹੁਤ ਜ਼ਿਆਦਾ ਫਿਰ ਮੰਨਣ ਲੱਗ ਜਾਂਦੇ ਨੇ। ਫਿਰ ਹੌਲੀ ਹੌਲੀ ਆਲੇ ਦੁਆਲੇ ਦੇ ਪਿੰਡਾਂ ਦੇ ਵਿੱਚ ਵੀ ਗੱਲ ਚੱਲਦੀ ਹੈ ਤੇ ਉੱਥੇ ਆਉਣਾ ਜਾਣਾ ਸੀ ਰਣਜੀਤ ਕੌਰ ਦਾ। ਰਣਜੀਤ ਕੌਰ ਫਿਰ ਆਪਣੇ ਬੇਟੇ ਨੂੰ, ਕਰਨ ਨੂੰ ਤੇ ਦੂਜੇ ਵੱਡੇ ਬੇਟੇ ਨੂੰ ਤੇ ਬੇਟੀ ਨੂੰ ਲੈ ਕੇ ਪਹੁੰਚਦੇ ਨੇ ਸਨੀ ਪੰਡਤ ਦੇ ਕੋਲ। ਸਨੀ ਪੰਡਤ ਨੂੰ ਜਦੋਂ ਜਾ ਕੇ ਕਰਨ ਨੂੰ ਦਿਖਾਇਆ ਜਾਂਦਾ ਤਾਂ ਉਹਦਾ ਕਹਿਣਾ ਸੀ ਵੀ ਇਹਦਾ ਉਪਾਅ ਕਰਨਾ ਪਏਗਾ। ਰਾਤ ਨੂੰ ਸਾਰਾ ਪਰਿਵਾਰ ਉੱਥੇ ਹੀ ਰੁਕ ਜਾਂਦਾ, ਰਾਤ ਨੂੰ ਰੋਟੀ ਖਾ ਕੇ ਉੱਥੇ ਸੌਂ ਜਾਂਦੇ ਨੇ। ਸਵੇਰੇ ਕਰੀਬ ਦਸ ਕੁ ਵਜੇ ਜਿਹੜਾ ਸਨੀ ਪੰਡਤ ਹੁੰਦਾ ਉਹਦਾ ਕਹਿਣਾ ਮੇਰਾ ਪੱਖਾ ਖਰਾਬ ਹੈ ਤੇ ਸਰਜੀਤ ਨੂੰ ਕਹਿੰਦਾ ਆ ਯਾਰ ਪੱਖਾ ਦੇਖੀਏ ਆਪਾਂ। ਉਹ ਪੱਖੇ ਦੇ ਵਿੱਚੋਂ ਕਰੰਟ ਲੱਗਦਾ ਸਰਜੀਤ ਨੂੰ, ਸਰਜੀਤ ਬੇਹੋਸ਼ ਹੋ ਜਾਂਦਾ। ਸਨੀ ਵੱਲੋਂ ਰੌਲਾ ਪਾਇਆ ਜਾਂਦਾ। ਫਿਰ ਰਣਜੀਤ ਕੌਰ ਉੱਥੇ ਪਹੁੰਚਦੀ ਹੈ। ਦੋਨੋਂ ਜਣੇ ਜਦੋਂ ਰੌਲਾ ਪਾਉਂਦੇ ਨੇ, ਪਿੰਡ ਦੇ ਲੋਕ ਇਕੱਠੇ ਹੁੰਦੇ ਨੇ। ਫਟਾਫਟ ਉਹਨੂੰ ਚੱਕ ਕੇ ਕਾਦੀਆਂ ਹਸਪੀਟਲ ਲਿਜਾਇਆ ਜਾਂਦਾ। ਉੱਥੇ ਹਸਪੀਟਲ ਦੇ ਵਿੱਚ ਡਾਕਟਰਾਂ ਵੱਲੋਂ ਉਹਨੂੰ ਮੁਰਦਾ ਘੋਸ਼ਿਤ ਕਰ ਦਿੱਤਾ ਜਾਂਦਾ ਵੀ ਇਹਦੀ ਮੌਤ ਹੋ ਚੁੱਕੀ ਹੈ। ਉਹ ਪੁਲਿਸ ਨੂੰ ਫੋਨ ਕਰਨ ਲੱਗਦੇ ਨੇ, ਪਰ ਰਣਜੀਤ ਕੌਰ ਦਾ ਕਹਿਣਾ ਹੁੰਦਾ ਵੀ ਨਹੀਂ, ਪੁਲਿਸ ਨੂੰ ਤੁਸੀਂ ਨਾ ਬੁਲਾਓ, ਮੇਰੇ ਮੁੰਡੇ ਦੀ ਮੌਤ ਹੋਈ ਹੈ ਮੇਰੀ ਅੱਖਾਂ ਦੇ ਸਾਹਮਣੇ ਤੇ ਹੁਣ ਮੈਂ ਪੁਲਿਸ ਨੂੰ ਇਹਦੇ ਵਿੱਚ ਸ਼ਾਮਲ ਨਹੀਂ ਕਰਨਾ ਚਾਹੁੰਦੀ ਕਿਉਂਕਿ ਮੇਰਾ ਪਤੀ ਵੀ ਬਾਹਰ ਹੈ। ਇਹੋ ਜਿਹੀਆਂ ਗੱਲਾਂ ਕੀਤੀਆਂ ਜਾਂਦੀਆਂ ਨੇ। ਜਿਹੜੀ ਲਾਸ਼ ਸੀ ਉਹ ਰਣਜੀਤ ਕੌਰ ਵਾਪਸ ਲੈ ਕੇ ਆਪਣੇ ਪਿੰਡ ਆ ਜਾਂਦੀ ਹੈ ਰਾਮਪੁਰੇ। ਉੱਥੇ ਆ ਕੇ ਜਦੋਂ ਸਰੀਰ ਰੱਖਿਆ ਜਾਂਦਾ ਹੈ, ਹੁਣ ਪਿੰਡ ਦੇ ਲੋਕ ਇਕੱਠੇ ਹੁੰਦੇ ਨੇ, ਸ਼ਰੀਕਾ ਬਰਾਦਰੀ, ਚਾਚਾ ਕਸ਼ਮੀਰ ਵੀ ਪਹੁੰਚਦਾ। ਉਹਨਾਂ ਨੂੰ ਯਕੀਨ ਨਹੀਂ ਆਉਂਦਾ ਵੀ ਪੱਖੇ ਤੋਂ ਕਰੰਟ ਲੱਗਿਆ ਤੇ ਬੰਦੇ ਦੀ ਨਾਲ ਦੀ ਨਾਲ ਮੌਤ ਹੋ ਗਈ, ਪੱਖੇ ਵਿੱਚ ਕੀ ਸੀ। ਚਲੋ ਜੀ, ਉਹਨਾਂ ਨੂੰ ਸ਼ੱਕ ਹੁੰਦਾ, ਉਹ ਸ਼ੱਕ ਕਰਕੇ ਫੇਰ ਦੁਬਾਰਾ ਉਹਦੀ ਲਾਸ਼ ਨੂੰ ਕਾਦੀਆਂ ਦੇ ਸਰਕਾਰੀ ਹਸਪਤਾਲ ਦੇ ਵਿੱਚ ਲੈ ਜਾਂਦੇ ਨੇ। ਉੱਥੋਂ ਜਦੋਂ ਡਾਕਟਰ ਚੰਗੀ ਤਰ੍ਹਾਂ ਚੈੱਕਅਪ ਕਰਦੇ ਨੇ, ਉਹਨਾਂ ਦਾ ਕਹਿਣਾ ਸੀ ਵੀ ਇਹਦੀ ਮੌਤ ਨੂੰ ਤਾਂ ਨੌ ਦਸ ਘੰਟੇ ਹੋ ਚੁੱਕੇ ਨੇ, ਨੌ ਦਸ ਘੰਟੇ ਪਹਿਲਾਂ ਮਰ ਚੁੱਕਿਆ। ਜਦ ਕਿ ਰਣਜੀਤ ਕੌਰ ਦਾ ਤੇ ਸੁਨੀਲ ਪੰਡਤ ਦਾ ਕਹਿਣਾ ਸੀ ਵੀ ਇਹਦੀ ਮੌਤ ਸਵੇਰੇ ਦਸ ਵਜੇ ਹੋਈ ਹੈ।
ਮੁਖਤਿਆਰ ਸਿੰਘ ਨੂੰ ਸੂਚਨਾ ਦਿੱਤੀ ਜਾਂਦੀ ਹੈ। ਮੁਖਤਿਆਰ ਸਿੰਘ ਜਾਮਨਗਰ ਤੋਂ ਵਾਪਸ ਚੱਲਦੇ ਨੇ, ਪਰ ਰਣਜੀਤ ਕੌਰ ਉਹਨਾਂ ਦੇ ਆਉਣ ਤੋਂ ਪਹਿਲਾਂ ਹੀ ਸਰਜੀਤ ਸਿੰਘ ਦਾ ਅੰਤਿਮ ਸੰਸਕਾਰ ਕਰ ਦਿੰਦੀ ਹੈ। ਸਰਜੀਤ ਸਿੰਘ ਦਾ ਅੰਤਿਮ ਸੰਸਕਾਰ ਹੋ ਚੁੱਕਿਆ ਸੀ ਮੁਖਤਿਆਰ ਸਿੰਘ ਦੇ ਆਉਣ ਤੋਂ ਪਹਿਲਾਂ ਹੀ। ਮੁਖਤਿਆਰ ਸਿੰਘ ਨੂੰ ਬੜੀ ਹੈਰਾਨੀ ਹੁੰਦੀ ਹੈ ਵੀ ਮੇਰੇ ਆਉਣ ਤੋਂ ਪਹਿਲਾਂ ਦੋ ਦਿਨ ਵੀ ਮੇਰਾ ਇੰਤਜ਼ਾਰ ਨਹੀਂ ਕੀਤਾ ਗਿਆ ਤੇ ਮੇਰੇ ਬੇਟੇ ਦਾ ਅੰਤਿਮ ਸੰਸਕਾਰ ਕਰ ਦਿੱਤਾ, ਮੈਂ ਲਾਸਟ ਵਾਰ ਉਹਨੂੰ ਦੇਖਿਆ ਵੀ ਨਹੀਂ। ਫਿਰ ਉਹ ਪੁੱਛਦਾ ਰਣਜੀਤ ਕੌਰ ਤੋਂ ਜੋ ਕੁਝ ਹੋਇਆ, ਉਹਨੇ ਦੱਸਿਆ ਵੀ ਪੱਖਾ ਸੀ, ਪੱਖਾ ਦੇਖਣ ਲੱਗੇ ਇਹਨੂੰ ਕਰੰਟ ਲੱਗਿਆ। ਮੁਖਤਿਆਰ ਸਿੰਘ ਨੂੰ ਇਹ ਤੇ ਯਕੀਨ ਨਹੀਂ ਆਉਂਦਾ। ਦੋ ਮਈ ਦੋ ਹਜ਼ਾਰ ਸੋਲਾਂ ਨੂੰ ਮੁਖਤਿਆਰ ਸਿੰਘ ਪੁਲਿਸ ਸਟੇਸ਼ਨ ਪਹੁੰਚਦੇ ਨੇ। ਉੱਥੇ ਇੰਚਾਰਜ ਲਖਵਿੰਦਰ ਸਿੰਘ ਨੂੰ ਸਾਰਾ ਕੁਝ ਦੱਸਿਆ ਜਾਂਦਾ। ਉਹਨਾਂ ਦਾ ਕਹਿਣਾ ਸੀ ਵੀ ਮੈਨੂੰ ਇਹ ਤੇ ਸ਼ੱਕ ਹੈ, ਮੇਰੇ ਜਿਹੜੇ ਮੁੰਡੇ ਦੀ ਮੌਤ ਹੋਈ ਹੈ ਉਹ ਐਵੇਂ ਨਹੀਂ ਹੋਈ, ਜ਼ਰੂਰ ਇਹਦੇ ਵਿੱਚ ਕੋਈ ਕਾਰਨ ਹੈ। ਲਖਵਿੰਦਰ ਸਿੰਘ ਵੱਲੋਂ ਸੁਨੀਲ ਪੰਡਤ ਨੂੰ ਬੁਲਾਇਆ ਜਾਂਦਾ, ਉਹਦੇ ਬਿਆਨ ਦਰਜ ਕੀਤੇ ਜਾਂਦੇ ਨੇ। ਉਹਦਾ ਵੀ ਉਹੀ ਕਹਿਣਾ ਸੀ ਪੱਖਾ ਖਰਾਬ ਸੀ, ਅਸੀਂ ਦੇਖਣ ਲੱਗੇ ਤੇ ਕਰੰਟ ਲੱਗਿਆ, ਉਸ ਤੋਂ ਬਾਅਦ ਅਸੀਂ ਲੈ ਕੇ ਗਏ, ਲੋਕ ਪਿੰਡ ਦੇ ਇਕੱਠੇ ਹੋਏ ਤੇ ਉੱਥੇ ਡਾਕਟਰਾਂ ਨੇ ਮੁਰਦਾ ਘੋਸ਼ਿਤ ਕੀਤਾ। ਰਣਜੀਤ ਕੌਰ ਦੇ ਬਿਆਨ ਦਰਜ ਕੀਤੇ ਜਾਂਦੇ ਨੇ। ਲਖਵਿੰਦਰ ਸਿੰਘ ਕੋਲ ਫਿਰ ਪਹੁੰਚਦੇ ਨੇ ਮੁਖਤਿਆਰ ਸਿੰਘ ਦੁਬਾਰਾ। ਉਹਨਾਂ ਦਾ ਕਹਿਣਾ ਸੀ ਵੀ ਮੇਰੇ ਮੁੰਡੇ ਦਾ ਕਤਲ ਹੋਇਆ ਲੱਗਦਾ ਮੈਨੂੰ, ਤੇ ਇਹਨੂੰ ਇੱਕ ਨੈਚੁਰਲ ਡੈਥ ਦੇਣ ਦੀ ਜਿਹੜੀ ਮੈਨੂੰ ਲੱਗਦਾ ਵੀ ਪਲਾਨਿੰਗ ਕੀਤੀ ਜਾ ਰਹੀ। ਹੁਣ ਇਹ ਗੱਲ ਨੂੰ ਲਖਵਿੰਦਰ ਸਿੰਘ ਸੀਰੀਅਸ ਲੈਂਦੇ ਨੇ ਤੇ ਉਹ ਪਹੁੰਚਦੇ ਨੇ ਸੁਨੀਲ ਪੰਡਤ ਦੇ ਘਰ। ਉੱਥੇ ਜਾ ਕੇ ਉਹ ਪੱਖਾ ਦੇਖਿਆ ਜਾਂਦਾ, ਮੌਕੇ ਦਾ ਮੁਆਇਨਾ ਕੀਤਾ ਜਾਂਦਾ। ਜਿਸ ਪੱਖੇ ਤੋਂ ਕਰੰਟ ਲੱਗਣ ਦੀ ਗੱਲ ਕਹੀ ਸੀ ਉਹ ਪੱਖਾ ਬਿਲਕੁਲ ਠੀਕ ਸੀ, ਨਾ ਤਾਂ ਪੱਖਾ ਖਰਾਬ ਸੀ ਤੇ ਨਾ ਹੀ ਉਹਦੇ ਵਿੱਚ ਕਰੰਟ ਆਉਂਦਾ ਸੀ। ਪਹਿਲੀ ਗੱਲ ਹੁਣ ਪੁਲਿਸ ਵਾਲਿਆਂ ਨੂੰ ਇੱਥੋਂ ਸ਼ੱਕ ਪੈਦਾ ਹੁੰਦਾ ਵੀ ਪੱਖਾ ਠੀਕ ਠਾਕ ਹੈ ਤੇ ਉਹਨੂੰ ਕਰੰਟ ਕਿਵੇਂ ਲੱਗ ਗਿਆ, ਕਿ ਉਹ ਪੱਖੇ ਦੇ ਨਾਲ ਕਰ ਕੀ ਰਿਹਾ ਸੀ। ਉਸ ਤੋਂ ਬਾਅਦ ਫਿਰ ਪੂਰੀ ਸਟੋਰੀ ਪੁੱਛੀ ਜਾਂਦੀ ਹੈ ਵੀ ਉਸ ਦਿਨ ਪੂਰਾ ਪਰਿਵਾਰ ਇੱਥੇ ਸੀ। ਫਿਰ ਜਿਹੜੇ ਦੂਜੇ ਬੱਚੇ ਸੀ, ਲੜਕੀ ਸਿਮਰਨਜੀਤ ਕੌਰ ਤੇ ਕਰਨ, ਉਹਨਾਂ ਤੋਂ ਪੁੱਛਿਆ ਜਾਂਦਾ। ਉਹਨਾਂ ਦਾ ਕਹਿਣਾ ਸੀ ਵੀ ਰਾਤ ਅਸੀਂ ਇੱਥੇ ਹੀ ਸੁੱਤੇ ਸੀ, ਸਵੇਰੇ ਸੱਤ ਵਜੇ ਸਾਨੂੰ ਦੱਸਿਆ ਗਿਆ ਵੀ ਉਹਨੂੰ ਕਰੰਟ ਲੱਗ ਗਿਆ, ਉਹਦੀ ਮੌਤ ਹੋ ਚੁੱਕੀ ਹੈ, ਪਰ ਨਾ ਤਾਂ ਅਸੀਂ ਕਰੰਟ ਲੱਗਦੇ ਦੇਖਿਆ, ਨਾ ਅਸੀਂ ਪੱਖਾ ਠੀਕ ਕਰਦੇ ਦੇਖਿਆ। ਜਦ ਕਿ ਰਣਜੀਤ ਕੌਰ ਤੇ ਸੁਨੀਲ ਦਾ ਕਹਿਣਾ ਸੀ ਵੀ ਉਹ ਦਸ ਵਜੇ ਕਰੰਟ ਲੱਗਿਆ। ਬੱਚਿਆਂ ਦਾ ਕਹਿਣਾ ਸੀ ਸੱਤ ਵਜੇ ਸਾਨੂੰ ਦੱਸ ਦਿੱਤਾ ਗਿਆ ਸੀ, ਉਸ ਤੋਂ ਬਾਅਦ ਦਸ ਵਜੇ ਰੌਲਾ ਪਾਇਆ ਜਾਂਦਾ ਤੇ ਦਸ ਵਜੇ ਉਹਨੂੰ ਲੈ ਕੇ ਜਾਇਆ ਜਾਂਦਾ। ਹੁਣ ਇਹ ਗੱਲ ਜਦੋਂ ਸਾਹਮਣੇ ਆਉਂਦੀ ਹੈ ਫਿਰ ਰਣਜੀਤ ਕੌਰ ਨੂੰ ਗ੍ਰਿਫਤਾਰ ਕੀਤਾ ਜਾਂਦਾ ਤੇ ਸੁਨੀਲ ਨੂੰ ਵੀ ਗ੍ਰਿਫਤਾਰ ਕੀਤਾ ਜਾਂਦਾ। ਇਹਨਾਂ ਦੋਨਾਂ ਤੋਂ ਅੱਡ-ਅੱਡ ਆਪਣੇ ਤਰੀਕੇ ਦੇ ਨਾਲ ਪੁੱਛਗਿੱਛ ਕੀਤੀ ਜਾਂਦੀ ਹੈ। ਫਿਰ ਇੱਥੇ ਜਿਹੜੀ ਕਹਾਣੀ ਨਿਕਲ ਕੇ ਬਾਹਰ ਆਉਂਦੀ ਹੈ, ਮੁਖਤਿਆਰ ਸਿੰਘ ਅਕਸਰ ਬਾਹਰ ਰਹਿੰਦੇ ਸੀ ਕਿਉਂਕਿ ਜੌਬ ਸੀ ਉਹਨਾਂ ਦੀ। ਜੌਬ ਤੋਂ ਬਾਅਦ ਜਦੋਂ ਰਿਟਾਇਰਮੈਂਟ ਲੈਂਦੇ ਨੇ, ਉਸ ਤੋਂ ਬਾਅਦ ਫਿਰ ਉਹ ਜਾਮਨਗਰ ਦੇ ਵਿੱਚ ਇੱਕ ਹੋਰ ਜੌਬ ਕਰਨ ਚਲੇ ਜਾਂਦੇ ਨੇ, ਹਾਲਾਂਕਿ ਪ੍ਰਾਈਵੇਟ ਸੀ, ਬਸ ਸਿਰਫ ਇਸ ਕਰਕੇ ਵੀ ਉਹਨਾਂ ਦੇ ਪਰਿਵਾਰ ਦਾ ਪਾਲਣ ਪੋਸ਼ਣ ਵਧੀਆ ਤਰੀਕੇ ਨਾਲ ਹੋ ਸਕੇ। ਇਸੇ ਦੌਰਾਨ ਜਿਹੜੀ ਰਣਜੀਤ ਕੌਰ ਸੀ ਉਹਨੇ ਸੁਨੀਲ ਪੰਡਤ ਬਾਰੇ ਸੁਣਿਆ ਸੀ ਪਿੰਡ ਦੇ ਲੋਕਾਂ ਕੋਲੋਂ ਵੀ ਪੰਡਤ ਜਿਹਦੇ ਤੇ ਇੱਕ ਵਾਰੀ ਕਿਰਪਾ ਕਰਦੇ ਜਾਂ ਜਾਦੂ ਟੋਣਾ ਟੋਟਕਾ ਜੋ ਵੀ ਕਰਦੇ ਉਹਦੀ ਤਕਦੀਰ ਬਦਲ ਜਾਂਦੀ। ਰਣਜੀਤ ਕੌਰ ਵੀ ਉੱਥੇ ਪਹੁੰਚਦੀ ਹੈ, ਆਪਣਾ ਹੱਥ ਦਿਖਾਉਂਦੀ ਹੈ ਸੁਨੀਲ ਪੰਡਤ ਨੂੰ।
ਹੁਣ ਸੁਨੀਲ ਪੰਡਤ ਸੀ ਜਿਹੜਾ, ਉਹ ਕੋਈ ਸਾਧੂ ਸੰਤ ਤਾਂ ਹੈ ਨਹੀਂ ਸੀ, ਦੇਖਦੇ ਹੀ ਪਛਾਣ ਗਿਆ ਰਣਜੀਤ ਕੌਰ ਨੂੰ। ਇਹਨਾਂ ਦੀਆਂ ਹੌਲੀ ਹੌਲੀ ਆਉਣ ਜਾਣ ਦੌਰਾਨ ਨਜ਼ਦੀਕੀਆਂ ਵਧਣੀਆਂ ਸ਼ੁਰੂ ਹੁੰਦੀਆਂ ਨੇ। ਇਹਨਾਂ ਦੀਆਂ ਨਜ਼ਦੀਕੀਆਂ ਇੰਨਾ ਜ਼ਿਆਦਾ ਵੱਧਦੀਆਂ ਨੇ, ਇਹਨਾਂ ਦੇ ਵਿੱਚ ਨਜਾਇਜ਼ ਸੰਬੰਧ ਸਥਾਪਿਤ ਹੁੰਦੇ ਨੇ। ਹੁਣ ਅਕਸਰ ਜਿਹੜੀ ਰਣਜੀਤ ਕੌਰ ਸੀ, ਉਹ ਪੰਡਤ ਸੁਨੀਲ ਦੇ ਕੋਲ ਜਾਂਦੀ ਆਉਂਦੀ ਰਹਿੰਦੀ ਸੀ, ਜਿਹੜਾ ਜੋਤਸ਼ੀ ਦਾ ਕੰਮ ਕਰਦਾ ਸੀ। ਕਈ ਵਾਰ ਇਹ ਹੁੰਦਾ ਸੀ ਵੀ ਰਾਤ ਵੀ ਉੱਥੇ ਰੁਕ ਜਾਣਾ, ਦੂਜੇ ਦਿਨ ਆਉਣਾ। ਪਹਿਲਾਂ ਪਹਿਲਾਂ ਤਾਂ ਨਾ ਤਾਂ ਘਰ ਦੇ ਨੂੰ ਕਿਸੇ ਨੂੰ ਇਤਰਾਜ਼ ਹੋਇਆ, ਕਿਉਂਕਿ ਲੋਕਾਂ ਦਾ ਉੱਥੇ ਆਉਣਾ ਜਾਣਾ ਸੀ, ਤੇ ਨਾ ਪਿੰਡ ਦੇ ਲੋਕਾਂ ਨੂੰ ਹੀ ਕੋਈ ਹੋਇਆ ਵੀ ਕੋਈ ਗੱਲ ਨਹੀਂ। ਪਰ ਹੌਲੀ ਹੌਲੀ ਹੁਣ ਬੱਚੇ ਵੱਡੇ ਹੁੰਦੇ ਸੀ, ਜਿਹੜਾ ਸੁਰਜੀਤ ਸੀ ਤੇ ਬੇਟੀ ਸਿਮਰਨਜੀਤ ਕੌਰ, ਇਹਨਾਂ ਨੂੰ ਲੱਗਦਾ ਸੀ ਵੀ ਜਿਹੜੀ ਮਾਂ ਵਾਰ-ਵਾਰ ਉੱਥੇ ਜਾਂਦੀ ਹੈ ਕੁਛ ਠੀਕ ਨਹੀਂ, ਕਿਉਂਕਿ ਇਹਨਾਂ ਦੇ ਨਾਲ ਦੇ ਜਿਹੜੇ ਲੋਕ ਸੀ ਉਹ ਵੀ ਹੌਲੀ-ਹੌਲੀ ਗੱਲਾਂ ਕਰਦੇ ਸੀ, ਮਜ਼ਾਕ ਉਡਾਇਆ ਜਾਂਦਾ ਸੀ। ਫਿਰ ਇੱਕ ਦਿਨ ਸੁਰਜੀਤ ਆਪਣੀ ਮਾਂ ਨੂੰ ਰੋਕਦਾ ਵੀ ਪੰਡਤ ਦੇ ਘਰ ਨਹੀਂ ਜਾਣਾ, ਚਾਹੇ ਜੋ ਮਰਜ਼ੀ ਹੋ ਜੇ ਅਸੀਂ ਉੱਥੇ ਨਹੀਂ ਜਾਣਾ। ਤੇ ਬੇਟੀ ਵੀ ਉਹਦਾ ਸਾਥ ਦਿੰਦੀ ਹੈ ਵੀ ਕਹਿੰਦੀ ਉਹ ਅੱਜ ਤੋਂ ਬਾਅਦ ਉੱਥੇ ਨਹੀਂ ਜਾਣਾ। ਰਣਜੀਤ ਕੌਰ ਰੁਕ ਜਾਂਦੀ ਹੈ, ਕਾਫੀ ਦਿਨ ਨਹੀਂ ਜਾਂਦੀ। ਫਿਰ ਰਣਜੀਤ ਕੌਰ ਹੁਣ ਪੰਡਤ ਤੋਂ ਬਿਨਾਂ ਰਹਿ ਨਹੀਂ ਸੀ ਸਕਦੀ, ਦੂਜੇ ਪਾਸੇ ਪੰਡਤ ਨਹੀਂ ਸੀ ਰਹਿ ਸਕਦਾ। ਹੁਣ ਇਹ ਸਕੀਮ ਲੜਾਉਂਦੇ ਨੇ। ਇੱਕ ਦਿਨ ਰਾਤ ਨੂੰ ਕਰਨ ਨੂੰ ਆਪ ਹੀ ਡਰਾਇਆ ਜਾਂਦਾ। ਜਦੋਂ ਕਰਨ ਡਰਦਾ ਤੇ ਫਿਰ ਕਿਹਾ ਜਾਂਦਾ ਵੀ ਇਹਨੂੰ ਪੰਡਤ ਦੇ ਕੋਲ ਲੈ ਕੇ ਚੱਲੀਏ, ਕਿਉਂਕਿ ਇਹਨਾਂ ਨੂੰ ਇੱਕ ਬਹਾਨਾ ਚਾਹੀਦਾ ਸੀ। ਹੁਣ ਜਾਣਾ ਸੀ ਰਣਜੀਤ ਕੌਰ ਨੇ ਕਰਨ ਨੂੰ ਲੈ ਕੇ ਤੇ ਉੱਥੇ ਇਕੱਲੇ ਨੇ ਜਾਣਾ ਸੀ, ਜੋ ਕੁਛ ਇਹਨਾਂ ਨੇ ਆਪਣੇ ਹਿਸਾਬ ਨਾਲ ਕਰਨਾ ਸੀ। ਪਰ ਜਦੋਂ ਵੱਡੇ ਬੱਚੇ ਰੌਲਾ ਪਾਉਂਦੇ ਨੇ ਫਿਰ ਇਹਨਾਂ ਨੂੰ ਨਾਲ ਲਿਜਾਣਾ ਉਹਦੀ ਮਜਬੂਰੀ ਸੀ। ਰਾਤ ਨੂੰ ਉੱਥੇ ਹੀ ਰੁਕਦੇ ਨੇ, ਦੱਸਿਆ ਜਾਂਦਾ ਰਾਤ ਨੂੰ ਕੋਈ ਟੋਣਾ ਟੋਟਕਾ ਕਰਨਾ। ਖਾਣਾ ਖਾ ਕੇ ਸਾਰੇ ਸੌਂ ਜਾਂਦੇ ਨੇ। ਕਰੀਬ ਅੱਧੀ ਰਾਤ ਨੂੰ ਸੁਨੀਲ ਰਣਜੀਤ ਕੌਰ ਨੂੰ ਉਠਾਉਂਦਾ ਤੇ ਉਹਨੂੰ ਦੂਜੇ ਕਮਰੇ 'ਚ ਲੈ ਕੇ ਚਲਾ ਜਾਂਦਾ। ਜਾ ਕੇ ਦਰਵਾਜ਼ਾ ਬੰਦ ਕਰ ਲੈਂਦੇ ਨੇ। ਉਸੇ ਸਮੇਂ ਅੱਖ ਖੁੱਲ੍ਹਦੀ ਹੈ ਤਾਂ ਉਸ ਕਮਰੇ ਦੇ ਵਿੱਚ ਦਾਖਲ ਹੁੰਦਾ। ਉੱਥੇ ਉਹ ਆਪਣੀ ਮਾਂ ਨੂੰ ਤੇ ਸੁਨੀਲ ਨੂੰ ਇਤਰਾਜ਼ਯੋਗ ਹਾਲਾਤ ਦੇ ਵਿੱਚ ਦੇਖਦਾ ਤੇ ਉਹ ਦੋਨੋਂ ਜਣੇ ਉਹਦੇ ਪੈਰੀਂ ਪੈਂਦੇ ਨੇ ਵੀ ਸਾਡੇ ਤੋਂ ਗਲਤੀ ਹੋ ਗਈ, ਕਿਉਂਕਿ ਸੁਰਜੀਤ ਦਾ ਕਹਿਣਾ ਸੀ ਵੀ ਆਪਣੇ ਪਿਓ ਨੂੰ ਵੀ ਦੱਸੇਗਾ ਤੇ ਪਿੰਡ ਵਾਲਿਆਂ ਨੂੰ ਵੀ ਦੱਸੇਗਾ। ਉਦੋਂ ਬਾਅਦ ਹੁਣ ਬੱਚਾ ਸੀ ਸਤਾਰਾਂ ਸਾਲਾਂ ਦਾ, ਉਹਦੇ ਸਮਝ ਨਹੀਂ ਆਉਂਦਾ ਕੁਛ, ਫਿਰ ਆਪਣੀ ਮੰਜੀ ਤੇ ਆ ਕੇ ਪੈ ਜਾਂਦਾ। ਪਰ ਸੁਰਜੀਤ ਨੂੰ ਵੀ ਕਿਤੇ ਨਾ ਕਿਤੇ ਇਹ ਸੀ ਵੀ ਚਲੋ ਜੋ ਹੋਇਆ, ਕਿਉਂਕਿ ਮਾਂ ਤੋਂ ਮਾਫੀ ਮੰਗਦੀ ਹੈ, ਪੰਡਤ ਵੀ ਮਾਫੀ ਮੰਗ ਪੈ ਜਾਂਦਾ। ਪਰ ਦੂਜੇ ਪਾਸੇ ਰਣਜੀਤ ਤੇ ਸੁਨੀਲ ਦੇ ਦਿਮਾਗ ਦੇ ਵਿੱਚ ਚੱਲਦਾ ਵੀ ਜੇ ਇਹਨੇ ਕਿਸੇ ਨੂੰ ਦੱਸਤਾ ਤਾਂ ਸਾਡੀ ਬਦਨਾਮੀ ਹੋਏਗੀ। ਉਹ ਪਲਾਨਿੰਗ ਕਰਦੇ ਨੇ। ਰਣਜੀਤ ਕੌਰ ਚਾਹ ਬਣਾਉਂਦੀ ਹੈ, ਚਾਹ ਬਣਾ ਕੇ ਉਹ ਦਿੱਤੀ ਜਾਂਦੀ ਹੈ ਸੁਰਜੀਤ ਨੂੰ। ਉਹਦੇ ਵਿੱਚ ਜ਼ਹਿਰੀਲੀ ਦਵਾਈ ਪਾਈ ਜਾਂਦੀ ਹੈ, ਪੀਣ ਸਾਰ ਬੇਹੋਸ਼ ਹੋ ਜਾਂਦਾ। ਉਹਨੂੰ ਚੁੱਕ ਕੇ ਇਨਵਰਟਰ ਕੋਲ ਲੈ ਜਾਂਦੇ ਨੇ ਤੇ ਉੱਥੇ ਜਾ ਕੇ ਕਰੰਟ ਲਾਇਆ ਜਾਂਦਾ, ਪਰ ਉਦੋਂ ਪਹਿਲਾਂ ਹੀ ਉਹਦੀ ਮੌਤ ਹੋ ਚੁੱਕੀ ਸੀ। ਹੁਣ ਲਾਸ਼ ਨੂੰ ਰੱਖ ਕੇ ਰਾਤ ਨੂੰ ਪਲੈਨਿੰਗ ਕਰਦੇ ਨੇ ਫਿਰ ਉਸ ਤੋਂ ਬਾਅਦ ਵੀ ਹੁਣ ਕੀ ਕੀਤਾ ਜਾਏ। ਸਵੇਰੇ ਉੱਠਦੇ ਨੇ ਜਦੋਂ ਬੱਚੇ, ਬੱਚਿਆਂ ਨੂੰ ਤਾਂ ਦੱਸ ਦਿੱਤਾ ਜਾਂਦਾ ਕਰੰਟ ਲੱਗਦਾ, ਪਰ ਹੌਲੀ ਹੌਲੀ ਇਹ ਆਪਣੀ ਤਿਆਰੀ ਪੂਰੀ ਕਰਦੇ ਨੇ, ਕਿਉਂਕਿ ਕਤਲ ਇਹਨਾਂ ਨੇ ਪਹਿਲੀ ਵਾਰ ਕੀਤਾ ਸੀ, ਕੋਈ ਪੱਕੇ ਮੁਜਰਮ ਤਾਂ ਹੈ ਨਹੀਂ ਸੀ, ਕਤਲ ਇਹਨਾਂ ਨੇ ਕਰ ਲਿਆ ਸੀ, ਹੁਣ ਇਹਨਾਂ ਨੂੰ ਸਮਝ ਨਹੀਂ ਲੱਗਦਾ। ਫਿਰ ਇਹ ਦਸ ਕੁ ਵਜੇ ਆਪਣੀ ਪਲਾਨਿੰਗ ਦੇ ਤਹਿਤ ਰੌਲਾ ਪਾਉਣਾ ਸ਼ੁਰੂ ਕਰਦੇ ਨੇ ਵੀ ਪੱਖਾ ਠੀਕ ਕਰਨ ਲੱਗੇ ਸੀ ਤੇ ਕਰੰਟ ਲੱਗ ਗਿਆ।
ਫਿਰ ਉਹਨੂੰ ਚੱਕ ਕੇ ਲਿਜਾਇਆ ਜਾਂਦਾ, ਉੱਥੇ ਨਾ ਤਾਂ ਪੁਲਿਸ ਕੋਲ ਮਾਮਲਾ ਜਾਣ ਦਿੱਤਾ ਜਾਂਦਾ, ਨਾ ਪੋਸਟਮਾਰਟਮ, ਉਹਨੂੰ ਲਿਆਇਆ ਜਾਂਦਾ ਘਰ ਤੇ ਉਹਦਾ ਅੰਤਿਮ ਸੰਸਕਾਰ ਕਰ ਦਿੱਤਾ ਜਾਂਦਾ। ਫਿਰ ਇਹ ਦੋਨਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ, ਗ੍ਰਿਫਤਾਰ ਕਰਕੇ ਕੋਰਟ 'ਚ ਪੇਸ਼ ਕਰਕੇ ਰਿਮਾਂਡ ਲਿਆ ਜਾਂਦਾ। ਰਿਮਾਂਡ ਦੇ ਦੌਰਾਨ ਉਹ ਇਨਵੇਟਰ ਬਰਾਮਦ ਕੀਤਾ ਜਾਂਦਾ, ਉਹ ਸ਼ੀਸ਼ੀ ਵੀ ਬਰਾਮਦ ਕੀਤੀ ਜਾਂਦੀ ਹੈ ਖਾਲੀ, ਜਿਹਦੇ ਵਿੱਚੋਂ ਇਹਨਾਂ ਨੇ ਜ਼ਹਿਰ ਪਾਇਆ ਸੀ। ਹੋਰ ਵੀ ਪੁਲਿਸ ਜੋ ਕੁਝ ਕਰ ਸਕਦੀ ਸੀ ਇਹਨਾਂ ਤੋਂ ਪ੍ਰਾਪਤ ਕੀਤਾ ਜਾਂਦਾ ਤੇ ਫਿਰ ਇਹਨਾਂ ਨੂੰ ਕੋਰਟ 'ਚ ਪੇਸ਼ ਕਰਕੇ ਜੇਲ੍ਹ ਭੇਜਿਆ ਜਾਂਦਾ। ਇੱਕ ਪਿਓ ਜਿਹਨੇ ਆਪਣੀ ਸਾਰੀ ਜ਼ਿੰਦਗੀ ਬਾਰਡਰਾਂ ਤੇ ਦੇਸ਼ ਦੀ ਸੇਵਾ ਕਰਦਿਆਂ ਕੱਢ ਦਿੱਤੀ, ਆਪਣੇ ਬੱਚਿਆਂ ਤੇ ਆਪਣੀ ਪਤਨੀ ਦੇ ਬਿਹਤਰ ਭਵਿੱਖ ਦੇ ਲਈ, ਘਰ ਆ ਕੇ ਵੀ ਉਹ ਰਿਟਾਇਰਮੈਂਟ ਤੋਂ ਬਾਅਦ ਘਰ ਨਹੀਂ ਰਿਹਾ, ਫਿਰ ਸੈਂਕੜੇ ਕਿਲੋਮੀਟਰ ਦੂਰ ਚਲਾ ਗਿਆ ਆਪਣੇ ਬੱਚਿਆਂ ਦੇ ਬਿਹਤਰ ਭਵਿੱਖ ਦੇ ਲਈ। ਪਰ ਦੂਜੇ ਪਾਸੇ ਰਣਜੀਤ ਕੌਰ ਨੇ ਉਹਦੇ ਨਾਲ ਵਿਸ਼ਵਾਸਘਾਤ ਕੀਤਾ। ਆਪਣੇ ਜਵਾਨ ਬੱਚੇ ਹੁੰਦਿਆਂ ਹੋਇਆਂ ਵੀ ਉਹਨੇ ਇੱਕ ਗੈਰ ਮਰਦ ਦੇ ਨਾਲ ਨਜਾਇਜ਼ ਸੰਬੰਧ ਰੱਖੇ। ਇਕੱਲੇ ਸੰਬੰਧ ਨਹੀਂ ਰੱਖੇ, ਜੇ ਉਹਦੇ ਮੁੰਡੇ ਨੂੰ ਪਤਾ ਲੱਗਿਆ, ਉਹਨੇ ਰੋਕਣ ਦੀ ਕੋਸ਼ਿਸ਼ ਕੀਤੀ ਤੇ ਉਹਨੇ ਉਹਨੂੰ ਵੀ ਰਸਤੇ ਦੇ ਵਿੱਚੋਂ ਹਟਾਤਾ। ਆਪਣਾ ਸਤਾਰਾਂ ਸਾਲ ਦਾ ਜਵਾਨ ਪੁੱਤ ਜਿਹੜਾ ਸੀ ਆਪਣੇ ਹੱਥੀਂ ਮਾਰਤਾ। ਹੁਣ ਪੁੱਤ ਮਾਰ ਕੇ ਆਪ ਜੇਲ੍ਹ ਦੇ ਵਿੱਚ ਹੋ ਸਕਦਾ ਸਾਰੀ ਜ਼ਿੰਦਗੀ ਜੇਲ੍ਹ ਦੇ ਵਿੱਚ ਬਤੀਤ ਹੋਵੇ। ਦੂਜੇ ਪਾਸੇ ਪੰਡਤ ਜਿਹੜਾ ਘਰਦਿਆਂ ਨੂੰ ਕਹਿ ਕੇ ਆਇਆ ਸੀ ਮੈਂ ਕਿਤੇ ਜੌਬ ਕਰਨ ਚੱਲਿਆ, ਤੇ ਇੱਥੇ ਲੋਕਾਂ ਦੇ ਵਿੱਚ ਝੂਠ ਮੂਠ ਦਾ ਵਿਸ਼ਵਾਸ ਬਣਾਇਆ ਤੇ ਆਪਣੇ ਉਹਨੇ ਜੋ ਕੰਮ ਕਰਦਾ ਸੀ ਉਹਦੇ ਨਾਲ ਵੀ ਉਹਨੇ ਧੋਖਾ ਕੀਤਾ ਤੇ ਆਪ ਵੀ ਸਾਰੀ ਜ਼ਿੰਦਗੀ ਜੇਲ੍ਹ ਦੇ ਵਿੱਚ। ਦੂਜੇ ਪਾਸੇ ਜਿਹੜੇ ਦੋ ਬੱਚੇ ਬਚਦੇ ਨੇ ਤੇ ਪਿਓ, ਇੱਕ ਤਰ੍ਹਾਂ ਨਾਲ ਕਹਿ ਲਈਏ ਵੀ ਹੁਣ ਬਦਨਾਮੀ ਵੀ, ਮਾਂ ਨਹੀਂ ਉਹਨਾਂ ਦੀ ਮਾਂ ਨਹੀਂ ਉਹਨਾਂ ਦੇ ਭਰਾ ਦਾ ਕਤਲ ਕੀਤਾ ਸੀ। ਰਣਜੀਤ ਦੀਆਂ ਵੀ ਜ਼ਰੂਰਤਾਂ ਸੀ, ਉਹ ਇਹ ਗੱਲ ਆਪਣੇ ਪਤੀ ਨਾਲ ਵੀ ਕਰ ਸਕਦੀ ਸੀ ਤੇ ਕਿਤੇ ਨਾ ਕਿਤੇ ਮੁਖਤਿਆਰ ਸਿੰਘ ਨੂੰ ਵੀ ਇਹ ਗੱਲ ਸਮਝਣੀ ਚਾਹੀਦੀ ਸੀ। ਸਾਰੀ ਜ਼ਿੰਦਗੀ ਬਾਹਰ ਰਹੇ, ਉਸ ਤੋਂ ਬਾਅਦ ਪਤਨੀ ਨੂੰ ਵੀ ਟਾਈਮ ਦੇਣਾ ਚਾਹੀਦਾ ਸੀ, ਕਿਉਂਕਿ ਜਦੋਂ ਕਿਸੇ ਇੱਕ ਰਿਸ਼ਤੇ ਦੀ ਅਣਦੇਖੀ ਕੀਤੀ ਜਾਂਦੀ ਹੈ ਤਾਂ ਦੂਜੇ ਦੇ ਰਿਸ਼ਤੇ ਦੇ ਜਿਹੜੇ ਪੈਰ ਨੇ ਆਟੋਮੈਟਿਕ ਕਈ ਵਾਰੀ ਜੁਰਮ ਵੱਲ ਵੱਧ ਜਾਂਦੇ ਨੇ। ਜੇ ਆਪਾਂ ਆਪਣੀਆਂ ਭਾਵਨਾਵਾਂ ਤੇ ਕੰਟਰੋਲ ਕਰੀਏ ਤਾਂ ਬੜੀਆਂ ਮੁਸੀਬਤਾਂ ਤੋਂ ਬਚ ਸਕਦੇ ਹਾਂ। ਰਣਜੀਤ ਨੇ ਆਪਣੀ ਸਾਰੀ ਜ਼ਿੰਦਗੀ ਕੱਢ ਲਈ ਸੀ, ਜੇ ਕੰਟਰੋਲ ਕੀਤਾ ਹੁੰਦਾ ਤਾਂ ਅੱਜ ਆਹ ਦਿਨ ਦੇਖਣ ਨੂੰ ਨਾ ਮਿਲਦੇ। ਆਪਣਾ ਤੇ ਆਪਣੇ ਪਰਿਵਾਰ ਦਾ ਧਿਆਨ ਰੱਖੋ, ਸਤਰਕ ਰਹੋ। ਮਿਲਾਂਗੇ ਕਿਸੇ ਹੋਰ ਸਟੋਰੀ ਦੇ ਵਿੱਚ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।